Sanjha Ghar ਨਾਲ ਜੁੜੇ ਦੋਸਤੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਅਸੀਂ ਅਕਸਰ ਗੱਲ ਕਰਦੇ ਹੁੰਦੇ ਹਾਂ ਕਿ Sanjha Ghar ਦਾ ਮਾਹੌਲ ਕੁਦਰਤੀ ਆ ਤੇ ਇਹ ਕੁਦਰਤੀ ਹੀ ਵਰਤਾਰਾ ਹੈ। ਇਸ ਕੁਦਰਤੀ ਵਰਤਾਰੇ ਦੇ ਵਿੱਚ ਕੁਦਰਤੀ ਤੌਰ ਤੇ ਹਰ ਰੋਜ਼ ਕੁਝ ਵਿਲੱਖਣ ਘਟਨਾਵਾਂ ਵਾਪਰਦੀਆਂ ਰਹਿੰਦੀਆਂ ਨੇ। ਉਸੇ ਤਰ੍ਹਾਂ ਦੀ ਘਟਨਾ ਦੀ ਅੱਜ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਸਾਡੇ ਕੋਲ ਦੋ ਨੌਜਵਾਨ ਨੇ ਜਿਹੜੇ ਨਿਊਜ਼ੀਲੈਂਡ ਤੋਂ ਪੱਕੇ ਹੋ ਕੇ, ਕੰਮ ਕਰਕੇ, ਡਾਲਰ ਕਮਾ ਕੇ, ਪੱਕੇ ਹੋਣ ਤੋਂ ਬਾਅਦ ਇਹਨਾਂ ਦਾ ਦਿਲ ਕੀਤਾ ਪੰਜਾਬ ਆਉਣ ਨੂੰ, ਇਹ ਪੰਜਾਬ ਆ ਗਏ ਨੇ। ਆ ਕੇ ਫਿਰ ਇਹਨਾਂ ਦੀ ਜਦੋਂ ਗੱਲਬਾਤ ਸੁਣੀ ਵੀ ਇਹਨਾਂ ਨੇ ਕੁਝ ਵਿਲੱਖਣ ਜਿਹਾ ਕੰਮ ਕੀਤਾ, ਮੇਰਾ ਦਿਲ ਕੀਤਾ ਕਿ ਤੁਹਾਡੇ ਨਾਲ ਵੀ ਇਹਨਾਂ ਦੀ ਸਾਂਝ ਪਾਈ ਜਾਵੇ। ਅਮਨਿੰਦਰ ਸਿੰਘ ਇਹਨਾਂ ਦਾ ਨਾਂ, ਇਹ ਵੱਡੇ ਨੇ, ਦੋਨੋਂ ਭਰਾ ਨੇ ਇਹ ਹੈਗੇ ਗੁਰਿੰਦਰ ਸਿੰਘ ਮੰਗਟ। ਇਹ ਦੋਨੋਂ ਜਦੋਂ ਪਹਿਲਾਂ ਤਾਂ ਚਲੋ ਆਪਾਂ ਉੱਥੋਂ ਹੀ ਸ਼ੁਰੂ ਕਰਦੇ ਹਾਂ ਨਾ ਤੋਂ ਕਿ ਤੁਸੀਂ ਪਹਿਲਾਂ ਤਾਂ ਗਏ ਕੀ ਕਰਨ ਸੀ ਨਿਊਜ਼ੀਲੈਂਡ, ਇਹ ਦੱਸੋ।
ਗਏ ਜੀ ਦੇਖੋ, ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਤੇ ਅਸੀਂ ਗਏ ਇਸ ਲਈ ਸੀਗੇ ਜੀ ਕਿਉਂਕਿ ਆਪਣਾ ਜਿਹੜਾ ਦੋ ਹਜ਼ਾਰ ਦਸ ਦਾ ਸਮਾਂ ਸੀਗਾ, ਉਸ ਟਾਈਮ ਬਹੁਤ ਜ਼ਿਆਦਾ ਸਟੂਡੈਂਟ ਬਾਹਰ ਜਾਂਦੇ ਸੀਗੇ ਜੀ। ਹੁਣ ਸਾਡੇ ਦੋਸਤ ਸੀਗੇ ਜਿੰਨੇ ਵੀ ਸੀਗੇ ਲਗਭਗ, ਉਹ ਸਾਰੇ ਬਾਹਰ ਚਲੇ ਗਏ ਸੀਗੇ ਜੀ।
ਹੂੰ
ਜਿਵੇਂ ਕੋਈ ਕੈਨੇਡਾ ਗਿਆ, ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ ਚਲੇ ਗਿਆ ਸੀਗਾ ਜੀ।
ਹੂੰ ਹੂੰ
ਤੇ ਅਸੀਂ ਵੀ ਉਹਨਾਂ ਨੂੰ ਦੇਖ ਕੇ ਗਏ ਵੀ ਹਾਂ ਵੀ ਚੱਲ ਉਹ ਚਲੇ ਗਏ, ਖਬਰ ਉੱਥੇ ਕੁਝ ਵਧੀਆ ਮਿਲ ਜਾਵੇ ਜੀ, ਠੀਕ ਆ, ਓਪਰਚੁਨਿਟੀਆਂ ਵਧੀਆ ਹੋਣਗੀਆਂ।
ਹਾਂ,
ਉਹ ਦੇਖ ਕੇ ਅਸੀਂ ਬਾਹਰ ਚਲੇ ਗਏ ਜੀ।
ਠੀਕ ਆ।
ਤੇ ਪਰ ਜਦ ਅਸੀਂ ਉੱਥੇ ਗਏ ਫਿਰ ਸਾਨੂੰ ਪਤਾ ਲੱਗਿਆ ਵੀ ਕਿੱਦਾਂ ਦੀ ਦੁਨੀਆਦਾਰੀ ਹੈ ਇੱਥੇ ਤੇ ਕਿੱਦਾਂ ਦੀ ਕਮਾਈ ਆ।
ਹਾਂ,
ਸਾਰਾ ਕੁਝ ਉੱਥੇ ਕਰਕੇ ਦੇਖਿਆ ਜੀ ਤੇ ਸਟੱਡੀ ਤੇ ਗਏ ਸੀਗੇ।
ਫਿਰ ਤੁਸੀਂ ਉੱਥੇ ਪੱਕੇ ਹੋ ਗਏ ਸੀ?
ਹਾਂਜੀ, ਹਾਂ, ਪੱਕੇ ਪੂਰਾ ਕੰਮ ਕੀਤਾ ਜੀ, ਬਹੁਤ ਮਿਹਨਤ ਪੂਰੀ ਠੋਕ ਕੇ ਕੀਤੀ ਜੀ।
ਪੱਕੇ ਹੋ ਗਏ, ਕੰਮ ਕੀਤਾ, ਡਾਲਰ ਵੀ ਬਣਾਏ। ਠੀਕ ਆ।
ਪਰ ਜਿਹੜੀ ਰੂਹ ਸੀਗੀ, ਰੂਹ ਪੰਜਾਬ 'ਚ ਬਸੀ ਰਹੀ ਜੀ।
ਹੂੰ।
ਉਧਰ ਦਿਨ ਰਾਤ ਜਿਵੇਂ ਕੰਮ ਕਰਨਾ ਤੇ ਉਧਰ ਰਹਿ ਕੇ ਸਾਨੂੰ ਸੁਪਨੇ ਵੀ ਪੰਜਾਬ ਦੇ ਆਉਂਦੇ ਹੁੰਦੇ ਸੀਗੇ ਵੀ ਅਸੀਂ ਜਾਈਏ ਉੱਥੇ, ਪੰਜਾਬ ਜਾਈਏ ਤੇ ਜਾ ਕੇ ਉੱਥੇ ਉਹ ਕੰਮ ਕਰੀਏ। ਸ਼ੁਰੂ ਤੋਂ ਜਿਵੇਂ ਇੱਕ ਹਫ਼ਤਾ ਪਹਿਲਾਂ ਗਏ, ਜਦ ਇੱਕ ਹਫ਼ਤੇ ਦੇ ਵਿੱਚ ਸਾਨੂੰ ਪਤਾ ਲੱਗ ਗਿਆ ਸੀਗਾ ਵੀ ਬਈ ਨਹੀਂ, ਵੀ ਇੱਥੇ ਗੱਲ ਬਣਨੀ ਨਹੀਂ ਹੈਗੀ।
ਪਰ ਇੱਕ ਹਫ਼ਤੇ ਪਤਾ ਲੱਗਣ ਤੋਂ ਬਾਅਦ ਫਿਰ ਵੀ ਤੁਸੀਂ ਨੌਂ ਸਾਲ ਉੱਥੇ ਲਾਤੇ।
ਨੌ ਸਾਲ ਫਿਰ ਆਏ ਸੀਗੇ, ਜਿਵੇਂ ਪਿੱਛੋਂ ਜਿਵੇਂ ਆਪਾਂ ਨੂੰ ਸਾਰੀ ਪ੍ਰੋਬਲਮ ਆਉਂਦੀ ਆ, ਜਿਵੇਂ ਪਿੱਛੇ ਪੈਸੇ ਹੁਣ ਘਰਦਿਆਂ ਨੇ ਬਹੁਤ ਲਾਏ ਹੁੰਦੇ ਨੇ ਜੀ।
ਹੂੰ।
ਹੁਣ ਸਟੂਡੈਂਟਸ ਦੀ ਪ੍ਰੋਬਲਮ ਇਹ ਆਉਂਦੀ ਆ ਕਿ ਜਦ ਇੰਨੇ ਪੇਰੈਂਟਸ ਪੈਸੇ ਲਾ ਦਿੰਦੇ ਨੇ, ਫਿਰ ਆਪਾਂ ਨੂੰ ਮਨ ਏਦਾਂ ਦਾ ਹੁੰਦਾ ਵੀ ਅਸੀਂ ਵੀ ਜਿੰਨੇ ਪੈਸੇ ਲੱਗੇ ਨੇ ਵੀ ਚੱਲ ਉਹ ਕਮਾ ਕੇ ਅਸੀਂ ਵਾਪਸ ਮੁੜ ਜਾਈਏ, ਉਹੀ ਦਿਮਾਗ ਦੇ ਵਿੱਚ ਸੀਗਾ।
ਕਮ ਸੇ ਕਮ ਹਾਂ, ਬਿਲਕੁਲ।
ਫਿਰ ਜਿਵੇਂ ਜਿਵੇਂ ਅੱਗੇ ਕਰੀ ਗਏ, ਚਲੋ ਪੈਸੇ ਵੀ ਉਹਨੇ ਕਮਾ ਲਏ। ਜਦ ਪੈਸੇ ਕਮਾ ਲੈਂਦੇ ਆ ਫਿਰ ਇੱਕ ਲਾਲਚ ਪੈ ਜਾਂਦਾ, ਚੱਲ ਪੱਕੇ ਹੋ ਜਾਈਏ ਬਈ, ਪੱਕੇ ਹੋ ਕੇ ਮੁੜ ਜਾਈਏ।
ਹਾਂ,
ਤੇ ਫਿਰ ਪੱਕੇ ਹੋ ਗਏ, ਫਿਰ ਉਹ ਤੋਂ ਬਾਅਦ ਫਿਰ ਐਂ ਹੋ ਗਿਆ ਵੀ ਚੱਲ ਹੁਣ ਤਾਂ ਪੱਕੇ ਆ, ਹੁਣ ਆ ਜਾਓ ਵਾਪਸ। ਹਾਂਜੀ ਹਾਂਜੀ
ਕਿਆ ਬਾਤ ਆ। ਇਹ ਵੀ ਇੱਕ ਮੈਂ ਸਮਝਦਾ ਕਿ ਇਹ ਵੀ ਖੂਬਸੂਰਤ ਗੱਲ ਨਿਕਲ ਕੇ ਆਈ ਹੈ ਕਿ ਅਸੀਂ ਇੱਕ ਦਰਦ ਹੈ ਇੱਕ ਦੂਜੇ ਦਾ, ਜਿਵੇਂ ਜੇ ਮਾਂ-ਬਾਪ ਬੱਚਿਆਂ ਦਾ ਦਰਦ ਮਹਿਸੂਸ ਕਰਦੇ ਨੇ ਤਾਂ ਬੱਚੇ ਵੀ ਮਾਂ-ਪਿਓ ਦੀ ਕਮਾਈ ਦਾ ਦਰਦ ਮਹਿਸੂਸ ਕਰਦੇ ਨੇ। ਉਹ ਦਰਦ ਨੂੰ ਜਿਉਂਦੇ ਜਿਉਂਦੇ ਹੀ ਆਪਣੀ ਜ਼ਿੰਦਗੀ ਦੇ ਨੌਂ ਸਾਲ ਇਹਨਾਂ ਨੇ ਹਾਰਡ ਵਰਕਿੰਗ ਚਲਾਏ।
ਨੌ ਨੌ ਸਾਲ ਨਹੀਂ ਜੀ, ਬਾਰਾਂ ਸਾਲ।
ਮੈਨੂੰ ਬਾਰਾਂ ਸਾਲ ਲਾਏ, ਦੇਖੋ ਬਾਰਾਂ ਸਾਲ ਲਾ ਕੇ ਆਏ ਨੇ।
ਹਾਂ, ਬਾਰਾਂ ਸਾਲ ਹੀ ਹੋ ਗਏ।
ਤੇ ਮੈਨੂੰ ਫਿਰ ਪਤਾ ਲੱਗਿਆ ਜੀ ਵੀ ਜਦ ਤੁਸੀਂ ਵਾਪਸ ਆਏ ਹੋ, ਤੁਹਾਡੇ ਮੈਰਿਜ ਵੀ ਹੋ ਗਈ ਸੀ, ਤੁਹਾਡੀ ਇਮੀਗ੍ਰੇਸ਼ਨ ਵੀ ਹੋ ਗਈ ਸੀ।
ਹਾਂਜੀ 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 ਹਾਂਜੀ
ਤੇ ਖੜੇ ਹੋ ਜਾਈਏ ਮਾੜਾ ਜਿਹਾ, ਮੇਰਾ ਇੰਨਾ ਚਿਰ ਬੈਠ ਨਹੀਂ ਹੁੰਦਾ, ਤੇ ਮੈਂ ਥੋੜਾ ਜਿਹਾ ਜਾਣਨਾ ਚਾਹੁੰਦਾ। ਫੜ ਲਓ ਪੁੱਤ ਇਹਨਾਂ ਨੂੰ, ਕੋਈ ਨਹੀਂ, ਫੜ ਲਓ। ਹਾਂਜੀ ਵੀ ਤੁਸੀਂ ਵੀ ਗੁਰਿੰਦਰ ਸਿੰਘ ਇੱਥੇ ਆ ਜਾਓ ਅੱਡਣਾ ਵੀ। ਮੈਂ ਜਿਹੜੀ DoberMan ਵਾਲੀ ਗੱਲ ਤੇ ਬਾਅਦ ਚ ਆਉਣਾ ਜੀ, ਇਹ ਜਿਹੜੇ dog DoberMan ਨੇ, ਪਹਿਲਾਂ ਮੈਂ ਕਹਾਣੀ ਨੂੰ ਜੋੜ ਲਵਾਂ ਕਿ ਫਿਰ ਤੁਸੀਂ ਜਦੋਂ ਉੱਥੋਂ ਵਾਪਸ ਆਏ ਹੋ, ਫਿਰ ਆ ਕੇ ਮਤਲਬ ਮੈਨੂੰ ਪਤਾ ਲੱਗਿਆ ਕਿ ਤੁਸੀਂ ਪੰਛੀਆਂ ਦਾ ਕੰਮ ਕਰਦੇ ਹੋ, ਫੈਂਸੀ ਮੁਰਗਿਆਂ ਦਾ ਕੰਮ ਕਰਦੇ ਹੋ, ਬੱਕਰੀਆਂ ਦਾ ਕੰਮ ਵੀ ਕੀਤਾ ਤੇ ਕਬੂਤਰ ਬਹੁਤ ਛੱਡੇ ਨਹੀਂ ਕੋਈ ਪੰਛੀ ਜਿਹਦਾ ਕੰਮ ਹੈ ਨਾ।
ਹਾਂਜੀ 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 ਸਭ ਕੁਝ ਜੀ, ਕੁਝ ਨਹੀਂ ਛੱਡਿਆ ਜੀ, ਕੁਝ ਨਹੀਂ ਛੱਡਿਆ, ਸਭ ਕੁਝ ਲਿਆਂਦਾ।
ਤੇ ਇਹਨਾਂ ਨੇ ਆ ਕੇ ਘੋੜੇ ਲਏ ਤੇ DoberMan ਇਹਨਾਂ ਦੇ ਹੁਣ ਅੱਜ ਕੱਲ ਚਰਚਾ ਬੜੀ ਇਹਨਾਂ ਦੀ ਪੰਜਾਬ 'ਚ, ਆਪਾਂ ਗੱਲ ਕਰਦੇ ਆ ਇਹਨਾਂ ਦੀ ਬਾਅਦ 'ਚ ਵੀ ਇਹ ਸਬੱਬ ਕਿਵੇਂ ਬਣਿਆ ਵੀ ਨਿਊਜ਼ੀਲੈਂਡ ਤੋਂ ਕੁਝ ਸੋਚ ਕੇ ਆਏ ਸੀ ਜਾਂ ਇਸ ਪਾਸੇ ਨੂੰ ਕਿਵੇਂ ਆ ਗਏ?
ਹਾਂਜੀ ਹਾਂਜੀ। ਇਸ ਪਾਸੇ ਨੂੰ ਹੁਣ ਜਿਵੇਂ ਕਹਿੰਦੇ ਨੇ ਨਾ ਵੀ ਜਿਵੇਂ ਬਚਪਨ ਤੋਂ ਪਤਾ ਲੱਗ ਜਾਂਦਾ ਹੁੰਦਾ ਵੀ ਬੱਚੇ ਨੇ ਕਰਨਾ ਕੀ ਆ।
ਹਾਂ,
ਹੁਣ ਮੈਨੂੰ ਬਚਪਨ ਤੋਂ ਹੀ ਜਿਵੇਂ ਅਹ, ਮੈਨੂੰ ਲੱਗਦਾ ਫੋਰਥ ਜਾਂ ਫਿਫਥ ਚ ਮੈਂ ਹੋਣਾ, ਉਦੋਂ ਤੋਂ ਮੈਨੂੰ ਛੋਟ ਜਿਵੇਂ ਚਿੜੀਆਂ ਦਾ ਬਹੁਤ ਸ਼ੌਂਕ ਸੀਗਾ ਜੀ, ਵੀ ਮੈਂ ਆਹ ਚਿੜੀ ਏਦਾਂ ਕਰਾਂ, ਵੀ ਆਲਣੇ ਚ ਦੇਖਣਾ ਵੀ ਕਿੰਨੇ ਆਂਡੇ ਨੇ ਉਹਦਾ।
ਅੱਛਾ, ਹੂੰ,
ਮੈਂ ਬਹੁਤ ਏਦਾਂ ਦੀ ਇਲਤਾਂ ਕੀਤੀਆਂ ਨੇ ਜੀ।
ਅੱਛਾ,
ਤੇ ਉਸੇ ਉਸੇ ਕੰਮ ਕਰਕੇ ਤੇ ਮੇਰਾ ਸ਼ੌਂਕ ਸੀਗਾ ਵੀ ਜਾਨਵਰ ਰੱਖੀਏ ਆਪਾਂ, ਅਲੱਗ-ਅਲੱਗ ਚਿੜੀਆਂ ਰੱਖੀਏ।
ਹਾਂ,
ਇਸ ਲਈ ਮੈਂ ਹੁਣ ਜਿਵੇਂ ਤੋਤੇ ਹੋ ਗਏ, ਹਰੇਕ ਆਈਟਮ ਰੱਖੀ ਹੈ ਜੀ ਮੈਂ।
ਇਹ ਇਹ ਕੰਮ ਤੁਸੀਂ ਆਪ ਹੀ ਕਰ ਲਿਆ ਕਿ ਘਰਦਿਆਂ ਨੇ ਸਹਿਯੋਗ ਦਿੱਤਾ? ਕੀ ਕਰ?
ਕਰਦਿਆਂ ਨੇ ਕਰਦੇ ਬਿਲਕੁਲ ਜੀ, ਡੈਡੀ ਨੇ ਪੂਰੀ ਸਪੋਰਟ ਕੀਤੀ ਆ।
ਹਾਂ, ਤੇ ਤੁਹਾਡੇ ਡੈਡੀ ਕੀ ਕੰਮ ਕਰਦੇ ਨੇ ਜੀ?
ਹਾਂਜੀ ਹਾਂਜੀ। ਡੈਡੀ ਸਾਡਾ ਕੰਸਟਰਕਸ਼ਨ ਦਾ ਕੰਮ ਆ ਜੀ।
ਠੀਕ ਹੈ ਸਰ।
ਹਾਂਜੀ, R R M C plant ਆਪਾਂ ਆਪਣਾ।
ਫਿਰ ਤੁਸੀਂ ਉਹਨਾਂ ਨੂੰ ਆਪਣੇ ਦਿਲ ਦੀ ਗੱਲ ਦੱਸੀ ਵੀ ਸਾਡਾ ਤਾਂ ਆਹ ਜੀ ਕਰਦਾ।
ਬਿਲਕੁਲ ਬਿਲਕੁਲ। ਹੁਣ ਉੱਧਰ ਰਹਿੰਦੇ ਹੁੰਦੇ ਸੀਗੇ ਅਸੀਂ, ਡੈਡੀ ਵੀਡੀਓ ਦੇਖਣੀ ਜੀ YouTube ਦੇ ਉੱਪਰ, ਡੈਡੀ ਨੇ ਕਹਿਣਾ ਡੈਡੀ ਏਦਾਂ ਕਰਨਾ ਜੀ, ਡੈਡੀ ਏਦਾਂ ਕਰਨਾ, ਡੈਡੀ ਏਦਾਂ ਕਰਨਾ।
ਹਾਂ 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 ਹਾਂ
ਫੇਰ ਸਾਨੂੰ ਡੈਡੀ ਨੇ ਕਿਹਾ ਕੋਈ ਨਾ ਤੁਸੀਂ ਵਾਪਸ ਆਓ ਵੀ ਦੇਖਦੇ ਆ, ਕੋਈ ਚੱਕਰ ਨਹੀਂ।
ਹੂੰ। ਇਹਨਾਂ ਬੱਚਿਆਂ ਦਾ ਆਪਣੇ ਬਾਪ ਦੇ ਨਾਲ ਬਹੁਤ ਹੀ ਫਰੈਂਡਲੀ ਤੇ ਖੂਬਸੂਰਤ ਰਿਸ਼ਤਾ ਜੀ, ਪਿਆਰ ਵਾਲਾ, ਤੇ ਉਹਦੀ ਵੀ ਗੱਲ ਕਰ ਲਓ ਫਿਰ ਕਰਦੇ ਹਾਂ। ਤੇ ਮੈਂ ਹੁਣ ਇਹ ਚਾਹੁੰਦਾ ਹਾਂ ਕਿ ਫਿਰ ਇਹ ਸਫ਼ਰ ਤੁਸੀਂ ਪੰਛੀਆਂ ਵਾਲੀ ਗੱਲ ਆਪਾਂ ਕਿਸੇ ਦਿਨ ਫਿਰ ਬਣਾਵਾਂਗੇ ਤੁਹਾਡੀ ਵੀਡੀਓ। ਹੁਣ ਮੈਂ ਥੋੜਾ ਜਿਹਾ ਅੱਜ ਅੱਜ ਕਿਉਂਕਿ ਅੱਜ ਇਹ ਆਏ ਸੀ ਇੱਥੇ, DoberMan ਇਹਨਾਂ ਦੇ ਕੋਲ ਨੇ, ਆਪਾਂ ਇਹਨਾਂ ਬਾਰੇ ਗੱਲਬਾਤ ਕਰਦੇ ਹਾਂ।
ਬਿਲਕੁਲ ਜੀ।
ਅਸੀਂ ਥੋੜਾ ਜਿਹਾ ਸੈੱਟ ਹੋ ਕੇ ਬੈਠੇ ਹਾਂ ਜੀ। ਹੁਣ ਇਹਨਾਂ ਕੋਲ ਨਾ ਜਦੋਂ ਇਹ ਸਾਡੇ ਕੋਲ sanjha ghar 'ਚ ਆਏ ਨੇ, ਇਹਨਾਂ ਕੋਲ ਇੱਕ ਖਾਸ ਬਰੀਡ ਆ ਜੀ ਜਿਹਨੂੰ DoberMan ਕਹਿੰਦੇ ਨੇ, EuropeanDoberman, ਜਿਹਦੀ ਕਾਫੀ ਚਰਚਾ ਆ। ਜਿਹੜੇ ਲੋਕ dog ਰੱਖਦੇ ਨੇ ਉਹਨਾਂ ਨੂੰ ਤਾਂ ਇਹਦਾ ਪਤਾ ਹੈ, ਪਰ ਮੈਨੂੰ ਬਹੁਤੀ ਜਾਣਕਾਰੀ ਨਾ ਹੋਣ ਕਰਕੇ ਮੈਂ ਸੋਚਿਆ ਕਿ ਇਹਦੇ ਬਾਰੇ ਡਿਟੇਲ 'ਚ ਗੱਲਬਾਤ ਕਰੀਏ। ਵਰਿੰਦਰ, ਇਹ ਫਿਰ ਤੁਹਾਡਾ ਸ਼ੌਕ ਸੀਗਾ ਜਿਹੜਾ dog ਦਾ, ਜਿਵੇਂ ਉਹਨੇ ਦੱਸਿਆ ਮੈਨੂੰ ਪੰਛੀਆਂ ਦਾ ਸ਼ੌਕ ਸੀ?
ਜੀ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਹਾਂਜੀ, ਜਿੱਦਾਂ ਜੀ ਇਹਨੂੰ ਮਨਿੰਦਰ ਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਜੀ ਇਹਨੂੰ ਪੰਛੀਆਂ ਦਾ, ਜਿਵੇਂ ਇਹਨੇ ਉਹੀ ਦੇਖੀ ਜਾਣੇ ਆ।
ਹੂੰ,
ਮੈਨੂੰ ਸ਼ੁਰੂ ਤੋਂ ਸੀਗਾ ਜੀ ਡੌਗਸ ਦਾ, ਸਾਡਾ ਮਿਊਚੁਅਲ ਹੀ ਸੀਗਾ ਜੀ।
ਠੀਕ ਹੈ।
ਅਸੀਂ ਸ਼ੁਰੂ ਤੋਂ ਹੀ ਜਾਣੀ ਚੰਗੀ ਨਸਲ ਦੇ ਪਹਿਲਾਂ ਵੀ dog ਰੱਖੇ ਹੋਏ ਸੀ। ਨਿਊਜ਼ੀਲੈਂਡ ਜਾਣ ਤੋਂ ਪਹਿਲਾਂ ਇੱਕ ਟਾਈਮ ਸੀਗਾ ਸਾਡੇ ਕੋਲ ਸੱਤ ਅੱਠ ਕੁੱਤੇ ਰੱਖੇ ਹੁੰਦੇ ਸੀਗੇ।
ਤੇ ਨਿਊਜ਼ੀਲੈਂਡ ਜਾ ਕੇ ਤੁਸੀਂ ਬਹੁਤ ਮਿਸ ਕੀਤਾ ਹੋਊਗਾ ਇਹਨੂੰ।
ਨਿਊਜ਼ੀਲੈਂਡ ਜਾ ਕੇ ਹਾਂਜੀ, ਇੱਕ ਇਹ ਵੀ ਕਾਰਨ ਆ ਵੀ ਸ਼ੌਂਕ ਨਹੀਂ ਛੱਡ ਹੁੰਦਾ ਸੀਗਾ ਸਾਡੇ, ਥੋੜਾ ਜਿਹਾ ਪੰਜਾਬ ਵੱਡ ਵੱਡ ਤਾਂ ਕਰਦਾ ਵੀ ਜਾਈਏ ਘਰ ਨੂੰ ਭਾਈ, ਵੀ ਸ਼ੌਂਕ ਰੱਖੀਏ, ਕਿ ਉੱਥੇ ਥੋੜਾ ਜਿਹਾ ਹਾਰਡ ਹੋ ਜਾਂਦਾ ਆ ਰੱਖਣਾ।
ਹਾਂ,
ਹਾਂਜੀ, ਤੇ ਫਿਰ ਅਸੀਂ
ਫਿਰ ਇਹਦੇ ਬਾਰੇ ਸਾਨੂੰ ਦੱਸੋ ਤੁਸੀਂ ਵੀ ਇਹ ਕਿਹੜੀ ਬਰੀਡ ਹੈ, ਕਿਹੜਾ dog ਹੈ, ਇਹਦੀ ਦੱਸੋ ਕੀ ਹੈ ਜੀ ਇਹ ਜਿਹੜਾ dog ਤੁਹਾਡੇ ਕੋਲ ਅੱਜ ਖਾਸ ਕੀ ਹੈ ਜੀ ਇਹ?
ਹਾਂਜੀ ਹਾਂਜੀ ਪਹਿਲਾਂ ਤਾਂ ਆਪਾਂ ਇਹਨੂੰ ਤੁਹਾਨੂੰ dog ਦੀ ਹਿਸਟਰੀ ਦੱਸਦੇ ਜਾਂਦੇ ਆ ਜੀ।
ਹਾਂ,
ਇਹ ਜਰਮਨ ਦੇ ਵਿੱਚ ਬਰੀਡ ਹੋਈ ਸੀਗੀ ਜੀ।
ਅੱਛਾ,
ਲੂਇਸ ਡੋਬਰਮੈਨ ਨਾਮ ਦਾ ਬੰਦਾ ਸੀਗਾ, ਟੈਕਸ ਕਲੈਕਟਰ ਸੀਗਾ।
ਲੂਇਸ ਡਾਵਰਮੈਨ,
ਹਾਂਜੀ, ਉਹਦਾ ਨਾਮ ਸੀਗਾ ਜੀ ਲੂਇਸ ਡੋਬਰਮੈਨ, ਉਹਦੇ ਸਰਨੇਮ ਤੇ ਹੀ ਇਹ ਬਰੀਡ ਦਾ ਨਾਮ ਪਿਆ ਜੀ।
ਠੀਕ।
ਤੇ ਉਹ ਟੈਕਸ ਕਲੈਕਟਰ ਸੀਗਾ ਜੀ। ਉਹ ਟਾਈਮ ਦੇ ਵਿੱਚ ਅਠਾਰਾਂ ਸੌ ਦੀ ਗੱਲ ਆ ਜੀ, ਇਹ ਪੁਰਾਣੀ ਗੱਲ ਆ ਕਾਫੀ। ਉਹ ਟਾਈਮ ਦੇ ਵਿੱਚ ਚੋਰ ਉਚੱਕੇ ਬੜੇ ਪੈ ਜਾਂਦੇ ਸੀਗੇ, ਤੇ ਇਸ ਲਈ ਉਹਨੇ ਆਪਣੀ ਸੇਫਟੀ ਲਈ ਇਹ ਆਪਣੀ ਬਰੀਡ ਕੀਤੀ ਸੀਗੀ, ਇਹ ਨਸਲ, ਹਾਂਜੀ, ਬਰੀਡ ਤਿਆਰ ਕੀਤੀ ਸੀਗੀ ਵੀ ਆਪਣੀ ਸੇਫਟੀ ਲਈ, ਗਾਰਡ ਪਰਪਸ ਲਈ।
ਹੂੰ, ਤਿਆਰ ਕੀਤੀ। ਹੂੰ
ਤੇ ਉਸ ਤੋਂ ਬਾਅਦ ਦੇਖ ਲਓ ਚਰਚਾ ਦੇ ਵਿੱਚ ਇੰਨੀ ਆ ਗਈ। ਇਸ ਤੋਂ ਬਾਅਦ ਇੱਕ ਇਹਦਾ ਅਮਰੀਕਨ ਡੋਬਰਮੈਨ ਵੀ ਆ ਗਏ ਜੀ।
ਹੂੰ,
ਫਿਰ ਇਹ ਜਦ ਬਰੀਡ ਅਮਰੀਕਾ ਦੇ ਵਿੱਚ ਗਈ ਤੇ ਉਹਨਾਂ ਨੇ ਆਪਣੇ ਤਰ੍ਹਾਂ ਨਾਲ ਬਰੀਡ ਕਰ ਲਈ ਜੀ ਇਹ ਬਰੀਡ।
ਠੀਕ ਹੈ,
ਫਿਰ ਇਹਨਾਂ ਦੇ ਵਿੱਚੋਂ ਦੋ ਬਰੀਡਾਂ ਨਿਕਲ ਗਈਆਂ ਜੀ। ਦਰਅਸਲ ਦੋ ਨਹੀਂ ਜੀ, ਤਿੰਨ ਬਰੀਡਾਂ ਨਿਕਲ ਗਈਆਂ। ਇੱਕ ਤਾਂ ਅਮਰੀਕਨ ਡੋਬਰਮੈਨ ਹੋ ਗਏ ਜੀ, ਇੱਕ ਲੈਟਿਨ ਅਮਰੀਕਨ ਡੋਬਰਮੈਨ ਹੋ ਗਏ, ਇੱਕ ਯੂਰਪੀਅਨ ਡੋਬਰਮੈਨ ਹੋ ਗਏ।
ਠੀਕ ਹੈ।
ਇਹ ਜੋ ਆਪਾਂ ਕੋਲ ਇਹ ਪਿਓਰ ਯੂਰੋਪੀਅਨ ਡੋਬਰਮੈਨ ਆ ਜੀ।
ਇਹ ਯੂਰਪੀਅਨ ਡੋਬਰਮੈਨ ਆ।
ਹਾਂਜੀ, ਇਹ ਯੂਰਪੀਅਨ ਆ ਜੀ।
ਤੇ ਇਹਨਾਂ ਜਿਹੜੇ ਇਹ dog ਨੇ, ਇਹਨਾਂ ਦੀ ਖਾਸੀਅਤ ਕੀ ਆ, ਮਤਲਬ ਇਹ ਇੰਨੇ ਮਸ਼ਹੂਰ ਕਿਉਂ ਨੇ ਜ਼ਿਆਦਾ?
ਹਾਂਜੀ, ਇਹ ਮਸ਼ਹੂਰ ਹੋਣ ਦਾ ਜੀ ਸਭ ਤੋਂ ਪਹਿਲਾਂ ਤਾਂ ਜੀ ਇਹਨਾਂ ਦਾ ਕਾਰਨ ਆ ਜੀ ਇਹਨਾਂ ਦੀ ਲੁੱਕਸ,
ਅੱਛਾ,
ਤੇ ਇਹਨਾਂ ਦੀ ਲੁੱਕਸ ਬੜੀ ਅਟਰੈਕਟਿਵ ਆ ਜੀ। ਆ ਹੁਣ ਤਾਂ ਚਲੋ ਇਹ ਥੋੜਾ ਜਿਹਾ ਮੈਨੂੰ ਪਿਆਰ ਆ ਪ੍ਰੈਗਨੈਂਸੀ ਬਾਅਦ ਇੱਕ ਪਿਆਰ ਕਰਦੀ ਆ, ਕੰਨ ਥੋੜੇ ਜਿਹੇ ਚੱਕ ਨਹੀਂ ਰਹੀ ਹੈਗੀ, ਨਹੀਂ ਤਾਂ ਇਹ ਜਿੱਦਾਂ ਕਹਿ ਦਿੰਦੇ ਆਪਾਂ ਘੋੜਿਆਂ ਦੇ ਵਿੱਚ ਨੁਕਰਿਆਂ ਨੇ ਐਨ ਕੰਨ ਜੋੜੇ ਹੁੰਦੇ ਆ ਮਾਰਵਾੜੀ, ਉਵੇਂ ਕੰਨ ਜੋੜ ਲੈਂਦੀ ਆ।
ਹੂੰ, ਆ ਪ੍ਰੈਗਨੈਂਸੀ ਤੋਂ ਬਾਅਦ ਆ। ਹਾਂ, ਹੂੰ,
ਉਹਨੂੰ ਹਾਰਸ ਕ੍ਰੌਪਿੰਗ ਕਹਿ ਦਿੰਦੇ ਇਹਦੀ, ਜੋ ਕੰਨਾਂ ਦੀ ਆਪਾਂ ਕਰਵਾਈ ਹੋਈ ਆ।
ਹਾਂਜੀ।
ਠੀਕ ਨਾ, ਕਮਨ ਬੇਬੀ।
ਇਹਦਾ ਕੱਦ ਵੀ ਕਾਫੀ ਸੋਹਣਾ ਹੈ।
ਹਾਂਜੀ, ਕੱਦ ਵੀ ਕਾਫੀ ਸੋਹਣਾ ਜੀ। ਤੇ ਦੂਸਰੀ ਗੱਲ ਇਹ ਆ ਜੀ, ਇਹਨਾਂ ਦਾ ਜੋ ਟੈਂਪਰਾਮੈਂਟ ਆ ਆਪਣੀ ਫੈਮਿਲੀ ਨੂੰ ਲੈ ਕੇ ਬਹੁਤ ਲਾਇਲ ਬਰੀਡ ਆ ਜੀ।
ਠੀਕ ਹੈ।
ਹੁਣ ਤੁਸੀਂ ਦੇਖਿਆ ਹੀ ਆ, ਜਦ ਤੁਸੀਂ ਇੰਟਰੋਡਿਊਸ ਹੋਏ, ਕੋਈ ਤੁਹਾਨੂੰ ਐਵੇਂ ਲੱਗਿਆ ਵੀ ਫੈਮਿਲੀ ਜਾਂ ਫਰੈਂਡਲੀ dog ਆ, ਪਰ ਕੋਈ ਬਾਹਰੋਂ ਇੰਟਰੂਡਰਸ ਆਵੇ ਜੀ ਕੋਈ ਜਾਂ ਇਹਨੂੰ ਪਤਾ ਲੱਗ ਗਿਆ ਵਾਈਬ ਇਹਨੂੰ ਚੰਗੀ ਨਹੀਂ ਆਈ ਹੈਗੀ, ਫਿਰ ਇਹਨੇ ਅਟੈਕ ਕਰਨਾ ਜੀ।
ਹਾਂ ਹਾਂ, ਹੂੰ
ਇਹ ਐਦਾਂ ਵੀ guard purpose, pure guard purpose ਲਈ dog ਇਹ ਬ੍ਰੈਡ ਹੋਇਆ ਸੀਗਾ।
ਇਹ ਤੁਸੀਂ ਫਿਰ ਇਹ ਬਰੀਡਿੰਗ ਦਾ ਕੰਮ ਕਰਦੇ ਹੋ, ਇਹਦੇ ਨਾਲ ਬਰੀਡ ਕਰਕੇ ਬੱਚੇ ਪੈਦਾ ਕਰਕੇ ਵੇਚਦੇ ਹੋ?
ਹਾਂਜੀ, ਦਰਅਸਲ ਅਸੀਂ ਬਰੀਡਿੰਗ ਦਾ ਤਾਂ ਕੰਮ ਕਰਦੇ, ਇਹ ਸਾਡਾ ਪੈਸ਼ਨ ਆ ਜੀ ਡੌਗਸ ਦਾ, ਕੋਈ ਅਸੀਂ ਬਰੀਡਿੰਗ ਨੂੰ ਲੈ ਕੇ ਨਹੀਂ ਕੀਤਾ ਸੀਗਾ ਜੀ।
ਹੂੰ ਹੂੰ
ਪਰ ਹੁਣ ਬੱਚੇ ਆ ਗਏ ਜੀ ਤੇ ਚੰਗੇ dog ਦੇ ਬੱਚੇ ਆਏ ਨੇ ਤੇ ਡਿਮਾ
ਕਿੰਨੇ ਕਿੰਨੇ ਬੱਚੇ ਤੁਹਾਡੇ ਕੋਲ ਇਹਦੇ ਨਾਲ ਦੇ?
ਹੁਣ ਸਾਡੇ ਕੋਲ ਜੀ ਗਿਆਰਾਂ ਬੱਚੇ ਸੀਗੇ, ਜਿਹਦੇ ਵਿੱਚ ਲਗਭਗ ਸਾਰੇ ਸੋਲਡ ਆਊਟ ਹੋ ਗਿਆ।
ਠੀਕ ਆ,
ਮੇਰੇ ਕੋਲ ਇੱਕ ਫੀਮੇਲ ਰਹਿ ਰਹਿ ਗਈ ਆ।
ਠੀਕ ਆ।
ਹਾਂਜੀ, ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਸੀਗੀ ਤੇ ਹਜੇ ਦੋ ਮਹੀਨੇ ਦੇ ਬੱਚੇ ਹੋਏ ਨੇ।
ਤੁਸੀਂ ਦੱਸਿਆ ਇਹਨਾਂ ਨੇ ਕਿ ਇਹਨਾਂ ਨੇ ਜਿਉਂ ਹੀ ਇਹਨਾਂ ਦੀ ਐਡ ਪਾਈ, ਇਹਨਾਂ ਤੋਂ ਕਾਲਾਂ ਦੇ ਆਨਸਰ ਨਹੀਂ ਕਰ ਹੋਏ ਕਿ ਇੰਨੀ ਡਿਮਾਂਡ ਆ, ਤੇ ਦਿਨਾਂ ਦੇ ਵਿੱਚ ਕੋਈ ਵਿਕੇ ਇੱਕ ਦੋ ਕੁ ਮੇਰੇ ਖਿਆਲ ਚ ਅਜੇ ਹੈਗੇ ਨੇ ਤੇ ਜਿਹੜੇ ਬੜੇ ਪਿਆਰੇ ਲੱਗਦੇ ਨੇ ਦੇਖਣ ਨੂੰ, ਤੇ ਇਹ ਇਹਨਾਂ ਕੋਲ ਹੈਗੇ ਨੇ।
ਹਾਂਜੀ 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 ਹਾਂਜੀ
ਬਾਕੀ ਅਸੀਂ ਨੰਬਰ ਵੀ ਸ਼ੇਅਰ ਕਰ ਦਿੰਦੇ ਆ ਜੀ, ਸਾਨੂੰ ਤਾਂ ਜ਼ਿਆਦਾ ਜਾਣਕਾਰੀ ਹੈ ਨਹੀਂ ਇਹਦੇ ਸੰਬੰਧ 'ਚ, ਕਿਉਂਕਿ ਜੇ ਤੁਹਾਡਾ ਕੋਈ ਕੁਐਸਚਨ ਹੋਇਆ ਜਾਂ ਤੁਸੀਂ ਇਹਨਾਂ ਤੋਂ ਪੁੱਛਣਾ ਆਇਆ, ਉਹ ਨੰਬਰ ਗੁਰਿੰਦਰ ਉਹਨਾਂ ਦਾ ਅਸੀਂ ਸ਼ੇਅਰ ਕਰਾਂਗੇ ਇਹਦੇ ਤੇ, ਉਸ ਤੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ।
ਹਾਂਜੀ।
ਤੇ ਤੋਂ ਬਾਕੀ ਤੁਹਾਨੂੰ sanjha ghar ਆ ਕੇ ਕਿਵੇਂ ਲੱਗਿਆ ਜੀ?
sanjha ghar ਆ ਕੇ ਸਾਨੂੰ ਬਹੁਤ ਚੰਗਾ ਲੱਗਿਆ ਜੀ, ਵੀ ਮਨ ਦੇ ਵਿੱਚ ਇੱਕ ਰੀਝ ਸੀਗੀ ਤੁਹਾਨੂੰ ਮਿਲਣ ਦੀ, ਬਹੁਤ ਸ਼ੁਰੂ ਤੋਂ ਹੀ ਚਾਅ ਸੀ।
ਹਾਂ,
ਤੁਹਾਡੀ ਇੰਟਰਵਿਊ ਅਸੀਂ ਦੇਖਦੇ ਰਹਿੰਦੇ ਆ।
ਠੀਕ ਹੈ,
ਅਸੀਂ ਕਿਹਾ ਜਾ ਕੇ ਅੰਕਲ ਉਹਨਾਂ ਕੋਲ ਨਾਲੇ ਮਿਲੀਏ ਅੰਕਲ ਉਹਨਾਂ, ਕਿਉਂਕਿ ਤੁਸੀਂ ਵੀ ਕੈਨੇਡਾ ਤੋਂ ਰਿਟਰਨ ਆ, ਤੇ ਨਾਲੇ ਗੱਲਾਂ ਸਾਂਝੀਆਂ ਹੋ ਜਾਣ।
ਹਾਂਜੀ। ਤੇ ਹੁਣ ਜਦੋਂ ਦੁਬਾਰਾ ਨਿਊਜ਼ੀਲੈਂਡ ਜਾਣ ਨੂੰ ਦਿਲ ਤਾਂ ਨਹੀਂ ਕਰਦਾ?
ਤਾਂ ਇਹ ਹੁੰਦਾ ਜੀ ਕੀ ਨਿਊਜ਼ੀਲੈਂਡ ਕੀ ਆ, ਕਿਹੜੀ ਚੀਜ਼ ਕਿਹੜੀ ਚੀਜ਼ ਦਾ ਨਾਮ ਹੈ।
ਤਾਂ ਸਾਨੂੰ ਸਾਨੂੰ ਸਗੋਂ ਤੇ ਉਧਰੋਂ ਬੰਦਿਆਂ ਦੇ, ਸਾਡੇ ਫਰੈਂਡਸ ਦੇ ਬਹੁਤ ਫੋਨ ਆਉਂਦੇ ਆ ਜੀ, ਉਹ ਕਹਿੰਦੇ ਵੀ ਬਹੁਤ ਵਧੀਆ ਹੋ ਗਿਆ ਤੁਸੀਂ ਟਾਈਮ ਨਾਲ ਚਲੇ ਗਏ ਆ, ਕਿਉਂਕਿ ਉੱਥੇ ਹੁਣ ਥੋੜਾ ਜਿਹਾ ਕੰਮ ਦਾ ਬਹੁਤ ਔਖਾ ਹੋ ਗਿਆ ਜੀ।
ਹੂੰ ਹਾਂ। ਤੇ ਤੁਸੀਂ ਉਦਾਂ ਓਵਰਆਲ ਸੈਟੀਸਫਾਈਡ ਹੋ, ਚਾਹੇ ਤੁਹਾਨੂੰ ਇੱਥੇ ਦੇ ਚੈਲੰਜ ਝੱਲਣੇ ਪੈਣਗੇ ਜਾਂ ਆਪਾਂ ਨੂੰ ਪਤਾ ਹੀ ਆ ਵੀ ਕਾਰੋਬਾਰਾਂ ਲਈ ਇੱਥੇ ਸਟਰਗਲ ਆ ਕਾਫੀ ਜ਼ਿਆਦਾ ਪੰਜਾਬ ਵਿੱਚ, ਤੁਸੀਂ ਉਹ ਸਟਰਗਲ ਨੂੰ ਸਵੀਕਾਰ ਕਰ ਲਿਆ ਹੁਣ ਵੀ ਜੋ ਮਰਜ਼ੀ ਕਰਨਾ ਪਵੇ ਅਸੀਂ ਹੁਣ ਇੱਥੇ ਹੀ ਰਹਿਣਾ?
ਹਾਂ ਹਾਂਜੀ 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 ਸਵੀਕਾਰ ਕਰ ਲਿਆ ਜੀ ਬਿਲਕੁਲ। ਇੱਥੋਂ ਹੀ ਗਏ ਸੀਗੇ ਜੀ, ਉਹ ਪਤਾ ਹੀ ਸੀਗਾ ਪੰਜਾਬ ਦਾ ਆਪਾਂ ਨੂੰ, ਤੇ ਮਾਈਂਡ ਸੈਟ ਪਹਿਲਾਂ ਤੋਂ ਹੀ ਸਾਡਾ ਉੱਥੋਂ ਹੀ ਮਾਈਂਡ ਸੈਟ ਸੀਗਾ ਵੀ ਏਦਾਂ ਏਦਾਂ ਕਰਨਾ ਪੈਣਾ ਆ ਬਈ।
ਹਾਂ, ਬਿਲਕੁਲ।
ਹਾਂਜੀ, ਵੀ ਚੈਲੰਜਸ ਆਉਣਗੇ, ਈਜ਼ੀ ਨਹੀਂ ਹੋਣਾ ਆ, ਪਰ ਠੀਕ ਆ ਜੀ, ਅਸੀਂ ਪੂਰੇ ਸੈਟੀਸਫਾਈ ਆ ਇੱਥੇ ਆ ਕੇ ਪੰਜਾਬ।
ਅਸੀਂ ਨਾ ਪਿੱਛੇ ਜੇ ਇੱਕ ਕੋਸ਼ਿਸ਼ ਕੀਤੀ ਸੀਗੀ sanjha ghar ਵੱਲੋਂ, ਉਹ ਸ਼ਾਇਦ ਸਮਝ ਨਹੀਂ ਪਈ। ਮੇਰਾ ਇਹ ਮੰਨਣਾ ਸੀਗਾ ਕਿ ਜਿਹੜੇ ਬੱਚੇ ਬਾਹਰ ਜਾ ਕੇ ਵਾਪਸ ਆਏ ਨੇ, ਉਹ ਬੱਚੇ ਉਹ ਨਹੀਂ ਰਹੇ ਜਿਹੜੇ ਸਿਰਫ ਇੱਧਰੋਂ ਨਹੀਂ ਗਏ ਜਾਂ ਜਿਹੜੇ ਚਲੇ ਗਏ, ਉਹ ਬੱਚੇ ਬਿਲਕੁਲ ਵੱਖਰੇ ਹੋ ਗਏ।
ਹਾਂਜੀ
ਉਹਨਾਂ ਕੋਲ ਇੱਥੇ ਦਾ ਵੀ ਐਕਸਪੀਰੀਅੰਸ ਆ, ਉੱਥੇ ਦਾ ਵੀ ਐਕਸਪੀਰੀਅੰਸ ਆ, ਪਰ ਜਿਹੜਾ ਬੱਚਾ ਉੱਥੋਂ ਮੁੜਿਆ ਉਹ ਇੱਥੋਂ ਵਾਲੇ ਬੱਚੇ ਨਾਲ ਮਿਕਸ ਅਪ ਨਹੀਂ ਹੋ ਸਕਦਾ।
ਹਾਂਜੀ
ਤੁਸੀਂ ਵੀ ਨੋਟ ਕੀਤਾ ਹੋਵੇ ਗੱਲ ਬਈ ਉਹ ਇੱਥੇ ਜਿਹੜਾ ਬੱਚਾ ਜੇ ਬਾਹਰ ਨਹੀਂ ਗਿਆ, ਉਹਦੀ ਮੈਂਟਲ ਸਿਚੁਏਸ਼ਨ ਤੇ ਤੁਹਾਡੀ ਤਾਂ ਟੋਟਲੀ ਡਿਫਰੈਂਟ ਆ ਹੁਣ, ਤੇ ਉਹਨਾਂ ਨਾਲ ਮਿਕਸ ਹੋਣਾ ਆਪਾਂ ਨੂੰ ਔਖਾ ਵੀ ਆ, ਕਿਉਂਕਿ ਉਹ ਕਿਤੇ ਨਾ ਕਿਤੇ ਫੇਰੀ ਟੇਲ ਵਰਲਡ 'ਚ ਰਹਿੰਦੇ ਨੇ, ਹਨਾ।
ਹਾਂਜੀ ਹਾਂਜੀ ਥੋੜਾ ਬਹੁਤ ਫਰਕ ਆ ਜੀ, ਹਾਰਡ ਆ, ਥੋੜਾ ਜਿਹਾ ਹਾਰਡ ਆ। ਹਾਂਜੀ ਹਾਂਜੀ
ਤੇ ਮੇਰਾ ਮਨ 'ਚ ਬੜੀ ਇੱਛਾ ਸੀ ਆਪਾਂ ਕਰਾਂਗੇ ਵੀ ਕਿ ਉਹ ਬੱਚੇ ਜਿਹੜੇ ਜਾ ਕੇ ਇੱਕ ਐਕਸਪੀਰੀਅੰਸ ਲੈ ਕੇ ਵਾਪਸ ਆਏ ਨੇ, ਉਹ ਐਸੈਟ ਨੇ ਇਸ ਵੇਲੇ ਪੰਜਾਬ ਦਾ, ਉਹ ਉਹ ਬੱਚੇ ਮੈਚੁਰ ਨੇ, ਉਹਨਾਂ ਨੂੰ ਪਤਾ ਹੈ ਜ਼ਿੰਦਗੀ ਦੀਆਂ ਔਖਿਆਈਆਂ ਕੀ ਨੇ, ਪੰਕਚੁਅਲ ਹੋਣਾ ਕੀ ਆ, ਵਰਕ ਕਲਚਰ ਕੀ ਆ।
ਹਾਂਜੀ
ਉਹਨਾਂ ਦੇਸ਼ਾਂ ਨੇ ਸਾਨੂੰ ਇਹ ਸਿਖਾਇਆ ਵੀ ਬਹੁਤ ਕੁਛ ਆ। ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਜੀ ਆਉਣ ਵਾਲੇ ਸਮੇਂ 'ਚ ਜੇ ਕਿਤੇ ਕੋਈ ਇਹੋ ਜਿਹਾ ਇਕੱਠ, ਇਹੋ ਜਿਹਾ ਕਮਿਊਨਿਟੀ, ਜਾਂ ਮੈਂ ਆਪਾਂ ਆਪਣੇ ਵੱਲੋਂ ਅਪੀਲ ਵੀ ਕਰਦਾ ਜੀ, ਤੁਸੀਂ ਸਾਡੇ ਤੱਕ ਵੀ ਅਪਰੋਚ ਕਰ ਸਕਦੇ ਹੋ। ਕੋਸ਼ਿਸ਼ ਕਰੋ ਕਿ ਬੱਚੇ ਉਹਨਾਂ ਦੇ ਨਾਲ ਇੱਕ ਦੂਜੇ ਨਾਲ ਮਿਲ ਜੁਲ ਕਰਨ, ਸਾਨੂੰ ਵੀ ਉਹਨਾਂ ਤੋਂ ਕੁਝ ਸਿੱਖਣ ਦਾ ਮੌਕਾ ਮਿਲਦਾ, ਉਹਨਾਂ ਤੋਂ ਸਾਨੂੰ ਮਿਲਣ ਦਾ ਮੌਕਾ।
ਹਾਂਜੀ। ਹਾਂਜੀ।
ਸਾਨੂੰ ਬੜੀ ਖੁਸ਼ੀ ਹੋਈ ਜੀ ਤੁਹਾਡੇ ਨਾਲ ਮਿਲ ਕੇ, ਤੇ ਤੁਹਾਡਾ ਨੰਬਰ ਅਸੀਂ ਸ਼ੇਅਰ ਕਰ ਦੇਣਾ।
ਹਾਂਜੀ, ਸਾਨੂੰ ਠੀਕ ਹੈ, thank you
sanjha ghar ਦੇ ਬਿਹਾਫ ਤੇ ਤੁਹਾਨੂੰ ਕਾਲਾਂ ਜ਼ਰੂਰ ਆਉਣਗੀਆਂ। ਜੇ ਕਿਸੇ ਨੂੰ DoberMan ਬਾਰੇ ਹੋਰ ਜਾਣਕਾਰੀ ਚਾਹੀਦੀ ਹੋਵੇ ਜਾਂ ਇਹਨਾਂ ਬੱਚਿਆਂ ਨਾਲ ਤੁਸੀਂ ਕੋਈ ਗੱਲ ਕਰਨੀ ਚਾਹੁੰਦੇ ਹੋ, ਤਾਂ ਤੁਸੀਂ ਇਹਨਾਂ ਨੂੰ ਡਾਇਰੈਕਟਲੀ ਫੋਨ ਕਰ ਸਕਦੇ ਹੋ ਜਾਂ ਤੁਸੀਂ ਸਾਨੂੰ ਵੀ ਫੋਨ ਕਰ ਸਕਦੇ ਹੋ, ਅਸੀਂ ਤੁਹਾਡਾ ਇਹਨਾਂ ਦਾ ਨੰਬਰ ਤੁਹਾਨੂੰ ਦੇ ਦਿਆਂਗੇ ਜੀ।
ਜੀ।
ਬਹੁਤ ਬਹੁਤ ਮਿਹਰਬਾਨੀ, ਤੁਸੀਂ sanjha ghar ਚ ਆਏ, ਬਹੁਤ ਚੰਗਾ ਲੱਗਿਆ ਜੀ।
ਜੀ, thank you ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।